ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਪਿਆਰੇ ਪਿਆਰੇ ਸਾਰਿਆਂ ਦੇ ਕਮੈਂਟਾਂ ਦੀ ਸ਼ੁਰੂਆਤ। ਬਹੁਤ ਭੈਣ ਭਰਾਵਾਂ ਦੇ ਬੜੇ ਹੀ ਚੰਗੇ ਚੰਗੇ ਕਮੈਂਟ ਆਉਂਦੇ ਆ, ਸੋ ਭੈਣ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਬਾਕੀ ਜਿਹੜੇ ਭੈਣ ਭਰਾ ਕਮੈਂਟ ਕਰਦੇ ਆ, ਉਹ ਸਾਨੂੰ ਇਹ ਜ਼ਰੂਰ ਦੱਸਿਆ ਕਰਨ ਕਿ ਉਹ ਕਿਹੜੀ ਜਗ੍ਹਾ ਤੋਂ ਬੋਲਦੇ ਆ, ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਤੁਸੀਂ ਸਾਡੀ ਵੀਡੀਓ ਕਿਸ ਜਗ੍ਹਾ ਤੋਂ ਦੇਖ ਰਹੇ ਆ। ਚਲੋ ਜੀ, ਆਪਾਂ ਵਧਦੇ ਹਾਂ ਆਪਣੀ ਵੀਡੀਓ ਵੱਲ ਨੂੰ। ਹਮੇਸ਼ਾ ਦੀ ਤਰ੍ਹਾਂ ਆਪਾਂ ਸਕਿਨ ਦੇ ਅਕੋਰਡਿੰਗ ਵੀਡੀਓ ਲਿਆਉਂਦੇ ਆ ਤੇ ਨਾਲ ਹੀ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਨੈਚੁਰਲ ਤਰੀਕੇ ਨਾਲ ਕਿਸ ਤਰ੍ਹਾਂ ਆਪਣੇ ਸਕਿਨ ਨੂੰ ਜਿਹੜਾ ਵਾ ਜਵਾਨ ਬਣਾ ਸਕਦੇ ਹਾਂ। ਤੇ ਹਮੇਸ਼ਾ ਅਸੀਂ ਰਸੋਈ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੀ ਲੈਂਦੇ ਹਾਂ। ਜਿਹੜੀਆਂ ਚੀਜ਼ਾਂ ਸਾਡੇ ਖਾਣ ਦੇ ਕੰਮ ਆਉਂਦੀਆਂ, ਉਹ ਸਾਡੇ ਚਿਹਰੇ ਦੇ ਲਗਾਉਣ ਦੇ ਵੀ ਬੜਾ ਕੰਮ ਆਉਂਦੀਆਂ। ਤੇ ਉਹਨਾਂ ਚੀਜ਼ਾਂ ਦੇ ਵਿੱਚ ਇੱਕ ਚੀਜ਼ ਵਾ ਸਾਡੇ ਕੋਲ, ਉਹ ਆ ਟਮਾਟਰ। ਟਮਾਟਰ ਤੋਂ ਬਿਨਾਂ ਕੋਈ ਰਸੋਈ ਨਹੀਂ ਹੁੰਦੀ ਜਿਹੜੀ ਰਸੋਈ ਦੇ ਵਿੱਚ ਟਮਾਟਰ ਨਾ ਹੋਵੇ। ਸਾਡੀ ਰਸੋਈ ਦੇ ਵਿੱਚ ਵੀ ਟਮਾਟਰ ਹੁੰਦੇ, ਸਾਡੇ ਬਗੀਚੇ 'ਚ ਵੀ ਟਮਾਟਰ ਹੁੰਦੇ ਆ। ਟਮਾਟਰ ਸਾਡੀ ਸਬਜ਼ੀ ਨੂੰ ਤੇ ਸਵਾਦ ਬਣਾਉਂਦਾ ਹੀ ਬਣਾਉਂਦਾ ਵਾ, ਤੇ ਉੱਥੇ ਸਾਡੇ ਚਿਹਰੇ ਨੂੰ ਨਿਖਾਰਨ ਦੇ ਵਿੱਚ ਬੜਾ ਵਧੀਆ ਕੰਮ ਕਰਦਾ ਵਾ। ਤੇ ਸਭ ਤੋਂ ਪਹਿਲਾਂ ਆਪਾਂ ਟਮਾਟਰ ਦੀ ਗੱਲ ਕਰਦੇ ਹਾਂ ਕਿ ਟਮਾਟਰ ਜਿਹੜਾ ਸਾਡੀ ਸਕਿਨ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਕੰਮ ਆਉਂਦਾ। ਪਹਿਲਾਂ ਤੇ ਜਿਨ੍ਹਾਂ ਨੂੰ ਟਾਈਨਿੰਗ ਹੋ ਜਾਂਦੀ ਆ ਤੇ ਜਿਨ੍ਹਾਂ ਨੂੰ ਸਨਬਰਨ ਹੋ ਜਾਂਦਾ, ਉਹਨਾਂ ਨੂੰ ਟਮਾਟਰ ਜਿਹੜਾ ਵਾ ਆਪਣੇ ਚਿਹਰੇ ਤੇ ਲਗਾਉਣ ਦੇ ਨਾਲ ਬਹੁਤ ਵਧੀਆ ਫਾਇਦਾ ਹੁੰਦਾ। ਟਾਈਨਿੰਗ ਜਿਹੜੀ ਆ ਬਿਲਕੁਲ ਖਤਮ ਹੋ ਜਾਂਦੀ ਆ। ਉਸ ਤੋਂ ਇਲਾਵਾ ਜਿਹੜਾ ਟਮਾਟਰ ਆ, ਜਿਸ ਤਰ੍ਹਾਂ ਸਾਡੇ ਚਿਹਰੇ ਤੇ ਇਹ ਕਿਸੇ ਚੀਜ਼ਾਂ ਦੇ ਦਾਗ ਹੁੰਦੇ ਆ, ਜਿਸ ਤਰ੍ਹਾਂ ਕਿ ਕਿੱਲ ਮੁਹਾਸਿਆਂ ਦੇ ਦਾਗ ਹੋ ਗਏ, ਜੇ ਅਸੀਂ ਟਮਾਟਰ ਦਾ ਰਸ ਰੋਜ਼ ਆਪਣੇ ਚਿਹਰੇ ਤੇ ਲਗਾਉਂਦੇ ਹਾਂ ਤੇ ਉਹਦੇ ਨਾਲ ਸਾਡੇ ਚਿਹਰੇ ਦੇ ਜਿਹੜੇ ਦਾਗ ਵਾ ਉਹ ਬਿਲਕੁਲ ਖਤਮ ਹੋ ਜਾਂਦੇ। ਪਰ ਇਹ ਆ ਕਿ ਲਗਾਤਾਰ ਅਸੀਂ ਲਗਾਵਾਂਗੇ ਤੇ ਹੌਲੀ ਹੌਲੀ ਇੱਕਦਮ ਖਤਮ ਹੋ ਜੂਗੇ। ਤੇ ਦਾਗ ਤੋਂ ਮੈਨੂੰ ਚੇਤੇ ਆਇਆ, ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ, ਉਹਦੇ ਵਾਸਤੇ ਮੈਂ ਬਾਅਦ ਚ ਗੱਲ ਕਰਦੀ ਹਾਂ, ਸੋ ਵੀਡੀਓ ਨਾਲ ਬਣੇ ਰਹੋ। ਤੇ ਉਸ ਤੋਂ ਇਲਾਵਾ ਜਿਹੜਾ ਜਿਹੜਾ ਟਮਾਟਰ ਆ, ਸਾਡੇ ਸਕਿਨ ਨੂੰ ਗਲੋ ਦਿਵਾਉਣ 'ਚ ਬੜਾ ਵਧੀਆ ਕੰਮ ਕਰਦਾ ਵਾ। ਸਕਿਨ ਦੇ ਗਲੋ ਵਾਸਤੇ ਅਸੀਂ ਟਮਾਟਰ ਨੂੰ ਕਿਸ ਤਰ੍ਹਾਂ ਇਸਤੇਮਾਲ ਕਰ ਸਕਦੇ? ਸਕਿਨ ਦੇ ਗਲੋ ਵਾਸਤੇ ਅਸੀਂ ਟਮਾਟਰ ਨੂੰ ਇਸਤੇਮਾਲ ਕਰ ਸਕਦੇ ਹਾਂ। ਟਮਾਟਰ ਦਾ ਅਸੀਂ ਰਸ ਕੱਢ ਕੇ ਉਹਦੇ ਵਿੱਚ ਮੁਲਤਾਨੀ ਮਿੱਟੀ ਥੋੜ੍ਹੀ ਜਿਹੀ ਮਿਲਾ ਕੇ ਤੇ ਆਪਣੇ ਚਿਹਰੇ ਤੇ ਫੇਸ ਪੈਕ ਲਗਾ ਦਿੰਦੇ ਹਾਂ। ਉਹਦੇ ਲਈ ਇਹ ਟਮਾਟਰ ਜਿਹੜਾ ਬੜਾ ਵਧੀਆ ਕੰਮ ਕਰਦਾ ਸਕਿਨ ਤੇ ਗਲੋ ਲਿਆਉਣ ਤੇ। ਔਰ ਇੱਕ ਹੋਰ ਚੀਜ਼ ਜਿਹੜੀ ਆ ਟਮਾਟਰ ਜਿਹੜਾ ਕੰਮ ਕਰਦਾ ਵਾ, ਉਹ ਵਾ ਸਾਡੀ ਐਂਟੀ ਏਜਿੰਗ ਦੇ। ਟਮਾਟਰ ਦੇ ਵਿੱਚ ਜਿਹੜਾ ਹੁੰਦਾ ਵਾ ਐਂਟੀਆਕਸੀਡੈਂਟ ਪਾਇਆ ਜਾਂਦਾ ਵਾ, ਜਿਹੜਾ ਕਿ ਲਾਈਕੋਪਿਨ ਹੁੰਦਾ ਵਾ। ਉਹਦੇ ਨਾਲ ਜਿਹੜਾ ਵਾ ਸਾਡੀ ਸਕਿਨ ਤੇ ਟਮਾਟਰ ਦਾ ਜਿਹੜਾ ਰਸ ਵਾ ਇਸ ਤਰ੍ਹਾਂ ਕੰਮ ਕਰਦਾ ਕਿ ਜਿਹੜੀਆਂ ਸਾਡੀ ਸਕਿਨ ਤੇ ਬਰੀਕ ਬਰੀਕ ਰੇਖਾਵਾਂ ਹੁੰਦੀਆਂ, ਜਿਹਨੂੰ ਅਸੀਂ ਹੌਲੀ ਹੌਲੀ ਸਾਡੇ ਝੁਰੜੀਆਂ ਦੇ ਰੂਪ ਵਿੱਚ ਬਣ ਜਾਂਦੀਆਂ ਵਾ, ਉਹਨਾਂ ਨੂੰ ਇਹ ਘੱਟ ਕਰਕੇ ਚਿਹਰੇ ਨੂੰ ਜਵਾਨ ਰੱਖਣ ਦੇ ਵਿੱਚ ਬੜਾ ਵਧੀਆ ਕੰਮ ਕਰਦਾ ਵਾ।
ਉਸ ਤੋਂ ਇਲਾਵਾ ਜਿਹੜਾ ਟਮਾਟਰ ਦਾ ਕੰਮ ਹੁੰਦਾ ਵਾ, ਉਸ ਤੋਂ ਇਲਾਵਾ ਟਮਾਟਰ ਸਾਡੇ ਜਿਸ ਤਰ੍ਹਾਂ ਕਈਆਂ ਦੀ ਸਕਿਨ ਆਇਲੀ ਹੁੰਦੀ ਆ, ਤੇ ਜਿਨ੍ਹਾਂ ਦੀ ਸਕਿਨ ਆਇਲੀ ਹੁੰਦੀ ਆ, ਉਹ ਅਗਰ ਆਪਣੇ ਚਿਹਰੇ ਤੇ ਟਮਾਟਰ ਦਾ ਰਸ ਲਗਾਉਂਦੇ ਆ, ਟਮਾਟਰ ਨੂੰ ਜਿਸ ਤਰ੍ਹਾਂ ਟਮਾਟਰ ਦਾ ਟੁਕੜਾ ਲੈ ਲਿਆ, ਉਹਦੇ ਵਿੱਚ ਤੁਸੀਂ ਆਪਣਾ ਸ਼ਹਿਦ ਥੋੜ੍ਹਾ ਜਿਹਾ ਲਗਾ ਲਿਆ, ਤੁਸੀਂ ਅਗਰ ਆਪਣੇ ਚਿਹਰੇ ਤੇ ਉਹਦੇ ਟੁਕੜੇ ਨਾਲ ਰਗੜਦੇ ਆ ਤੇ ਜਿਹੜੇ ਸਕਿਨ ਆਇਲੀ ਹੁੰਦੀ ਉਹਨਾਂ ਦਾ ਜਿਹੜਾ ਸਕਿਨ ਤੇ ਜਿਹੜਾ ਤੇਲ ਹੁੰਦਾ ਉਹ ਹੌਲੀ ਹੌਲੀ ਘੱਟ ਹੋਣਾ ਸ਼ੁਰੂ ਹੋ ਜਾਂਦਾ ਵਾ। ਉਸ ਤੋਂ ਇਲਾਵਾ ਜਿਹੜਾ ਟਮਾਟਰ ਆ ਉਹ ਸਾਡੀ ਸਕਿਨ ਨੂੰ ਜਿਹੜਾ ਵਾ ਇੱਕ ਹੋਰ ਚੀਜ਼ ਨਾਲ ਵੀ ਕੰਮ ਕਰਦਾ। ਉਹ ਚੀਜ਼ ਕਿਹੜੀ ਆ? ਉਹ ਆ ਜਦੋਂ ਵੀ ਕਦੀ ਅਸੀਂ ਟਮਾਟਰ ਜਿਸ ਤਰ੍ਹਾਂ ਉਹਦਾ ਰਸ ਹੁੰਦਾ ਵਾ ਜਾਂ ਅਸੀਂ ਟਮਾਟਰ ਕੱਟ ਕੇ ਰੱਖਿਆ ਵਾ, ਅਗਰ ਅਸੀਂ ਟਮਾਟਰ ਦਿਨ ਦੇ ਵਿੱਚ ਇੱਕ ਤੋਂ ਦੋ ਵਾਰ ਅਗਰ ਆਪਣੇ ਚਿਹਰੇ ਤੇ ਉਹਨੂੰ ਮਸਾਜ ਦੇ ਤੌਰ ਤੇ ਰਗੜਦੇ ਹਾਂ ਤੇ ਉਹਦੇ ਨਾਲ ਜਿਹੜੀ ਸਾਡੀ ਸਕਿਨ ਤੇ ਜਿੰਨੇ ਵੀ ਸਾਡੇ ਓਪਨ ਪੋਰਸ ਜਿਹੜੇ ਹੁੰਦੇ ਆ ਨਾ, ਉਹ ਵੀ ਜਿਹੜੇ ਸੁੰਗੜਨਾ ਸ਼ੁਰੂ ਹੋ ਜਾਂਦੇ ਆ। ਟਮਾਟਰ ਦੇ ਦੋ ਟੁਕੜੇ ਕਰ ਲਓ ਤੁਸੀਂ, ਉਸ ਤਰ੍ਹਾਂ ਵੀ ਇਹਨੂੰ ਬਿਨਾਂ ਕਿਸੇ ਚੀਜ਼ ਤੋਂ ਵੀ ਰਗੜ ਸਕਦੇ। ਜੇ ਤੁਸੀਂ ਚਾਹੋ ਤੇ ਥੋੜ੍ਹਾ ਜਿਹਾ ਇਹਦੇ ਤੇ ਜਾਂ ਦੁੱਧ ਪਾਊਡਰ ਲਗਾ ਲਓ, ਜਾਂ ਤੁਹਾਡਾ ਮਨ ਹੈ ਤੇ ਥੋੜ੍ਹਾ ਜਿਹਾ ਦਹੀਂ ਲਗਾ ਲਓ। ਓਪਨ ਪੋਰਸ ਜਿੰਨੇ ਵੀ ਹੁੰਦੇ ਉਹ ਸੁੰਗੜ ਕੇ ਜਿਹੜੀ ਉਹ ਵੀ ਮਾਸਪੇਸ਼ੀਆਂ ਹੁੰਦੀਆਂ ਉਹ ਵੀ ਸਹੀ ਹੋ ਜਾਂਦੀਆਂ। ਤੇ ਅੱਜ ਆਪਾਂ ਇਹਦੇ ਲਈ ਇੱਕ ਹੋਰ ਚੀਜ਼ ਲੈ ਕੇ ਆਏ ਜਿਹੜੀ ਜਿਹੜੀ ਮੈਂ ਤੁਹਾਡੇ ਨਾਲ ਹੁਣੇ ਸ਼ੇਅਰ ਕੀਤੀ ਕਿ ਆਪਾਂ ਚਿਹਰੇ ਦੇ ਗਲੋ ਵਾਸਤੇ ਟਮਾਟਰ ਨੂੰ ਕਿਸ ਤਰ੍ਹਾਂ ਲਗਾ ਸਕਦੇ ਹਾਂ। ਸਭ ਤੋਂ ਪਹਿਲਾਂ ਤੇ ਆਪਾਂ ਇੱਥੇ ਟਮਾਟਰ ਦਾ ਰਸ ਲੈ ਲਿਆ ਵਾ, ਕੋਈ ਹੋਊਗਾ ਇੱਕ ਵੱਡਾ ਚਮਚ ਜਿਹੜਾ ਵਾ ਉਹ ਡੇਢ ਕੁ ਚਮਚ ਟਮਾਟਰ ਦਾ ਰਸ ਹੋਊਗਾ। ਉਸ ਤੋਂ ਇਲਾਵਾ ਆਪਾਂ ਇੱਥੇ ਲਈ ਆ ਮੁਲਤਾਨੀ ਮਿੱਟੀ, ਠੀਕ ਹੈ। ਦੋਵਾਂ ਚੀਜ਼ਾਂ ਨੂੰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਵਾ ਮਿਕਸ ਕਰਨਾ ਵਾ। ਇੱਧਰ ਆਪਾਂ ਟਮਾਟਰ ਦਾ ਰਸ ਜਿਹੜਾ ਲਿਆ ਸੀ, ਸਭ ਤੋਂ ਪਹਿਲਾਂ ਜਿਹੜੀ ਮੁਲਤਾਨੀ ਮਿੱਟੀ ਆ ਆਪਾਂ ਇੱਕ ਟੇਬਲ ਸਪੂਨ ਇਹਦੇ ਵਿੱਚ ਪਾਵਾਂਗੇ ਤਾਂ ਕਿ ਪਤਾ ਲੱਗ ਸਕੇ ਕਿ ਇਹ ਕਿੰਨਾ ਕੁ ਮਤਲਬ ਇਹਨੂੰ ਗਾੜ੍ਹਾ ਹੁੰਦਾ ਵਾ, ਕਿਉਂਕਿ ਮੁਲਤਾਨੀ ਮਿੱਟੀ ਨਾ ਬਹੁਤ ਛੇਤੀ ਜਿਹੜੀ ਆ ਪਾਣੀ ਨੂੰ ਆਪਣੇ ਆਪ ਵਿੱਚ ਨਾ ਰਚਾ ਲੈਂਦੀ ਆ ਤੇ ਛੇਤੀ ਨਾ ਉਹ ਨਾ ਮਤਲਬ ਬਹੁਤ ਮੋਟੀ ਹੋ ਜਾਂਦੀ। ਦੇਖੋ ਇੱਥੇ ਡੇਢ ਡੇਢ ਚਮਚ ਸੀ ਨਾ ਤੇ ਆਪਾਂ ਇੱਕ ਟੇਬਲ ਸਪੂਨ ਪਾਇਆ, ਪੂਰਾ ਵੀ ਨਹੀਂ ਚੰਗੀ ਤਰ੍ਹਾਂ ਮੁਲਤਾਨੀ ਮਿੱਟੀ ਦਾ, ਤੇ ਬੜਾ ਸੋਹਣਾ ਵਧੀਆ ਜਿਹਾ ਪੈਕ ਬਣ ਕੇ ਤਿਆਰ ਹੋ ਗਿਆ। ਜਦੋਂ ਵੀ ਅਸੀਂ ਟਮਾਟਰ ਦੇ ਰਸ ਨੂੰ ਇਸ ਤਰ੍ਹਾਂ ਕੱਢਣਾ ਤੇ ਉਹਦੇ ਬੀਜੇ ਉਹਦਾ ਪਲਕ ਆਪਾਂ ਵਿੱਚੇ ਹੀ ਲੈ ਲੈਣਾ, ਛਾਨਣਾ ਨਹੀਂ ਹੈਗਾ, ਠੀਕ ਹੈ। ਤੇ ਉਸ ਤੋਂ ਇਲਾਵਾ ਆਪਾਂ ਚਿਹਰਾ ਆਪਣਾ ਜਿਹੜਾ ਪਹਿਲਾਂ ਹੀ ਆਪਾਂ ਸਾਫ਼ ਕਰਕੇ ਰੱਖਿਆ ਵਾ। ਹਮੇਸ਼ਾ ਭੈਣ ਭਰਾ ਕਹਿੰਦੇ ਆ ਕਿ ਤੁਸੀਂ ਆਪਣੇ ਚਿਹਰੇ ਤੇ ਕੀ ਲਗਾਉਂਦੇ ਆ, ਗਲੋ ਆ, ਤੇ ਤੁਸੀਂ ਸਾਨੂੰ ਵੀ ਦੱਸਿਆ ਕਰੋ। ਬਾਕੀ ਭੈਣਾਂ ਵੇਖ ਲੈਂਦੀਆਂ ਵਾ ਪਰ ਡੇਲੀ ਡੇਲੀ ਟਰਾਈ ਨਹੀਂ ਕਰਦੀਆਂ। ਦੇਖੋ ਕੋਈ ਵੀ ਚੀਜ਼ ਦਾ ਫਾਇਦਾ ਲੈਣਾ ਹੋਵੇ ਤੇ ਉਹਦੇ ਲਈ ਫਿਰ ਸਾਨੂੰ ਉਹਨੂੰ ਹਮੇਸ਼ਾ ਇਸਤੇਮਾਲ ਕਰਨਾ ਪੈਂਦਾ ਵਾ। ਜਿਸ ਤਰ੍ਹਾਂ ਕਿ ਜੇ ਹਫਤੇ ਵਿੱਚ ਤੁਸੀਂ ਦੋ ਦਿਨ ਲਗਾਓ, ਜੇ ਤੁਸੀਂ ਰੋਜ਼ ਨਹੀਂ ਲਗਾ ਸਕਦੇ। ਦੇਖੋ ਇਹ ਵਾਲਾ ਪੈਕ ਜਿਹੜਾ ਮੈਂ ਆਪਣੇ ਚਿਹਰੇ ਤੇ ਲਗਾ ਲਿਆ ਵਾ, ਔਰ ਇਹ ਨੈਚੁਰਲ ਪੈਕ ਹੁੰਦੇ ਆ, ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਗਾ। ਇਹਦੇ ਨਾਲ ਤੁਹਾਡਾ ਚਿਹਰਾ ਨਿਖਰਦਾ ਹੀ ਨਿਖਰਦਾ ਵਾ।
ਜਿਸ ਤਰ੍ਹਾਂ ਚਿਹਰੇ ਤੇ ਜਿਸ ਜਗ੍ਹਾ 'ਚ ਦਾਗ ਆ, ਉਸ ਜਗ੍ਹਾ 'ਚ ਥੋੜ੍ਹਾ ਜ਼ਿਆਦਾ ਲਗਾਓ। ਅੱਖਾਂ ਦੇ ਥੱਲੇ ਕਾਲੇ ਘੇਰੇ ਆ, ਉੱਥੇ ਤੁਸੀਂ ਥੋੜ੍ਹਾ ਐਕਸਟਰਾ ਮਾਤਰਾ 'ਚ ਲਗਾ ਲਓ। ਲਓ ਜੀ, ਆਪਾਂ ਇਹਨੂੰ ਲਗਾ ਲਿਆ। ਉਸ ਤੋਂ ਬਾਅਦ ਆਪਾਂ ਦਸ ਮਿੰਟ ਇਹਨੂੰ ਪੈਕ ਨੂੰ ਆਠਰਨ ਦੇਣਾ ਵਾ। ਬਹੁਤਾ ਸੁਕਾਉਣਾ ਨਹੀਂ ਹੁੰਦਾ ਵਾ। ਕੋਈ ਵੀ ਪੈਕ ਹੋਵੇ, ਉਹਨੂੰ ਜ਼ਿਆਦਾ ਨਹੀਂ ਸੁਕਾਉਣਾ ਹੁੰਦਾ, ਕਿਉਂਕਿ ਫਿਰ ਜ਼ਿਆਦਾ ਸੁਕਾਉਣ ਨਾਲ ਸਕਿਨ ਜਿਹੜੀ ਆ ਨਾ ਸਾਡੀ ਜ਼ਿਆਦਾ, ਮਤਲਬ ਕਿ ਜਿਸ ਤਰ੍ਹਾਂ ਕਹਿ ਦਿੰਦੇ ਨਾ, ਛਿੱਲੀ ਜਾਂਦੀ। ਜਦੋਂ ਆਪਾਂ ਉਹਨੂੰ ਰਗੜ ਕੇ ਫਿਰ ਉਤਾਰਦੇ ਨਾ ਸੁੱਕੀ ਹੋਈ ਨੂੰ, ਤੇ ਉਹ ਨਾ ਝਰੀਟਾਂ ਪੈ ਜਾਂਦੀਆਂ ਵਾ। ਇਸ ਕਰਕੇ ਹਲਕਾ ਜਿਹਾ ਜਦੋਂ ਗਿੱਲਾ ਹੁੰਦਾ, ਉਦੋਂ ਆਪਾਂ ਇਹਨੂੰ ਫੇਸ ਤੋਂ ਉਤਾਰ ਲਵਾਂਗੇ। ਲਓ ਜੀ, ਮੈਂ ਤੁਹਾਨੂੰ ਫੇਸ ਆਪਣਾ ਸਾਫ਼ ਕਰਕੇ ਦਿਖਾਉਂਦੀ ਹਾਂ। ਲਓ ਭਈ, ਫੇਸ ਨੂੰ ਕਰ ਲਿਆ ਚੰਗੀ ਤਰ੍ਹਾਂ ਮੈਂ ਸਾਫ਼ ਸਾਦੇ ਜਿਹੇ ਪਾਣੀ ਨਾਲ। ਸੋ ਦੇਖ ਸਕਦੇ ਆ, ਫੇਸ ਬਹੁਤ ਸੋਹਣਾ ਇਹਦੇ ਨਾਲ, ਇਸ ਫੇਸ ਫੇਸ ਪੈਕ ਦੇ ਨਾਲ ਗਲੋ ਕਰਦਾ ਵਾ। ਔਰ ਦੂਸਰਾ ਮੈਂ ਇੱਕ ਜਿਹੜਾ ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਕਿ ਇੱਕ ਮੈਂ ਤੁਹਾਨੂੰ ਦਾਗ ਤੇ ਦੱਸੂੰਗੀ, ਉਹ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਤੇ ਮੈਨੂੰ ਹੁਣ ਸ਼ਾਇਦ ਉਹਨਾਂ ਦਾ ਨਾਮ ਯਾਦ ਨਹੀਂ ਆ। ਉਹਨਾਂ ਨੇ ਕਿਹਾ ਸੀ ਕਿ ਚਿਕਨ ਪੌਕਸ ਦੇ ਜਿਹੜੇ ਦਾਗ ਹੁੰਦੇ, ਉਹਨੂੰ ਆਪਾਂ ਕਿਸ ਤਰ੍ਹਾਂ ਹਟਾ ਸਕਦੇ ਹਾਂ। ਤੇ ਨੈਚੁਰਲ ਤਰੀਕੇ ਨਾਲ ਚਿਕਨ ਪੌਕਸ ਦੇ ਜਿਹੜੇ ਦਾਗ ਹੁੰਦੇ ਆ, ਉਹ ਤੁਸੀਂ ਹਟਾ ਸਕਦੇ ਆ। ਉਹਦਾ ਤਰੀਕਾ ਵਾ ਜਿਹੜਾ ਨਾਰੀਅਲ, ਜਿਹਨੂੰ ਆਪਾਂ ਡਾਬ ਵੀ ਬੋਲ ਦਿੰਦੇ ਆ ਤੇ ਕਈ ਨਾਰੀਅਲ ਦਾ ਪਾਣੀ ਬੋਲ ਦਿੰਦੇ, ਕੱਚਾ ਜਿਹੜਾ ਨਾਰੀਅਲ ਪੀਂਦੇ ਆਪਾਂ, ਹੈ ਨਾ, ਉਹਦਾ ਜਿਹੜਾ ਪਾਣੀ ਆ ਉਹਨੂੰ ਆਪਾਂ ਕੱਢ ਲੈਣਾ। ਕੱਢ ਕੇ ਕਿਸੇ ਵੀ ਕੌਲੀ 'ਚ ਤੁਸੀਂ ਫਰਿੱਜ 'ਚ ਜਾਂ ਕਿਤੇ ਵੀ ਰੱਖ ਲਓ ਤੇ ਉਹਦੇ ਵਿੱਚ ਇੱਕ ਰੂੰ ਦਾ ਤੂੰਬਾ ਰੱਖ ਲਓ ਤੇ ਜਿਸ ਜਗ੍ਹਾ 'ਚ ਤੁਹਾਡੇ ਦਾਗ ਆ, ਉਹਨੂੰ ਤੁਸੀਂ ਹਰ ਦਸ ਦਸ ਮਿੰਟ ਜਾਂ ਇੱਕ ਇੱਕ ਘੰਟੇ ਬਾਅਦ, ਦਿਨ 'ਚ ਜਿੰਨੀ ਵਾਰੀ ਵੀ ਲਾ ਸਕੋ ਤੁਹਾਡੇ ਤੇ ਆ, ਤੁਸੀਂ ਦਸ ਮਿੰਟ ਹੀ ਲਾਉਣਾ, ਅੱਧੇ ਘੰਟੇ ਬਾਅਦ ਲਾਉਣਾ, ਘੰਟੇ ਬਾਅਦ ਲਾਉਣਾ, ਜਿੰਨੀ ਵਾਰੀ ਵੀ ਦਿਨ 'ਚ ਲਗਾ ਸਕੋਗੇ, ਉਹਦੇ ਲਗਾਉਣ ਦੇ ਨਾਲ ਚਿਕਨ ਪੌਕਸ ਦੇ ਦਾਗ ਜਿਹੜੇ ਆ ਉਹ ਬਿਲਕੁਲ ਇੱਕਦਮ ਸਾਫ਼ ਹੋ ਜਾਂਦੇ ਆ। ਜੇ ਚਿਕਨ ਪੌਕਸ ਜਿਸ ਤਰ੍ਹਾਂ ਹਜੇ ਹੋਇਆ ਹੁੰਦਾ ਵਾ ਕਈ ਵਾਰੀ ਤੇ ਬੱਚਿਆਂ ਨੂੰ ਜਾਂ ਕਿਸੇ ਸਿਆਣੇ ਨੂੰ, ਤੇ ਜੇ ਤੁਸੀਂ ਉਹਨੂੰ ਸਟਾਰਟਿੰਗ ਦੇ ਵਿੱਚ ਜਦੋਂ ਚਿਕਨ ਪੌਕਸ ਥੋੜ੍ਹਾ ਥੋੜ੍ਹਾ, ਮਤਲਬ ਜਿਸ ਤਰ੍ਹਾਂ ਹਜੇ ਮੱਥਾ ਨਹੀਂ ਟਿਕਾਇਆ ਹੁੰਦਾ, ਉਹ ਉਦੋਂ ਵੀ ਲਗਾਓਗੇ ਤੇ ਜਿਹੜੇ ਦਾਗ ਉਹ ਪੈਂਦੇ ਹੀ ਨਹੀਂ ਆ। ਜੇ ਪੈ ਚੁੱਕੇ ਆ ਤੇ ਤੁਸੀਂ ਉਹ ਜਿਹੜਾ ਨਾਰੀਅਲ ਦਾ ਪਾਣੀ ਹੁੰਦਾ, ਉਹਦੇ ਨਾਲ ਬਿਲਕੁਲ ਦਾਗ ਜਿਹੜੇ ਆ ਖਤਮ ਹੋ ਜਾਂਦੇ ਆ। ਔਰ ਇਸ ਅਸੀਂ ਆਪਣੇ ਤੇ ਵੀ ਅਜਮਾਇਆ ਹੋਇਆ ਵਾ, ਇਹਦੇ ਨਾਲ ਸਾਡੇ ਸਾਰਿਆਂ ਦੇ ਜਿਹੜੇ ਦਾਗ ਸੀ ਉਹ ਬਿਲਕੁਲ ਖਤਮ ਹੋ ਗਏ ਸੀ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਨੂੰ, ਨੈਚੁਰਲ ਤਰੀਕੇ ਨਾਲ ਕਿਸ ਤਰ੍ਹਾਂ ਆਪਾਂ ਆਪਣੇ ਚਿਹਰੇ ਨੂੰ ਜਵਾਨ ਰੱਖ ਸਕਦੇ ਹਾਂ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।